ਅੱਜ ਮੈਂ ਬਣਾਉਣ ਲੱਗੀ ਹਾਂ ਤੜਕੇ ਵਾਲਾ ਰਾਇਤਾ ਤੇ ਜੀਰਾ ਚਾਵਲ। ਦਹੀਂ ਦੇ ਵਿੱਚ ਮੈਂ ਉਬਲੇ ਹੋਏ ਆਲੂ, ਪਿਆਜ਼, ਧਨੀਆ ਪਾਊਡਰ, ਲਾਲ ਮਿਰਚ, ਨਮਕ, ਗਰਮ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾ ਕੇ ਇਹਦੇ ਵਿੱਚ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਮੈਂ ਇਸ ਦਾ ਤੜਕਾ ਤਿਆਰ ਕਰਨ ਲੱਗੀ ਹਾਂ। ਫਰਾਈ ਪੈਨ ਵਿੱਚ ਤੇਲ ਪਾ ਕੇ ਉਹਦੇ ਵਿੱਚ ਮੈਂ ਰਾਈ, ਜੀਰਾ, ਤੇਜ਼ ਪੱਤਾ, ਲਸਣ, ਹਰੀ ਮਿਰਚ, ਕਲਰ ਲਈ ਹਲਦੀ, ਥੋੜ੍ਹਾ ਜਿਹਾ ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਅਤੇ ਦਹੀਂ ਦੇ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਤੜਕੇ ਵਾਲਾ ਰਾਇਤਾ ਤਿਆਰ ਹੈ ਅਤੇ ਹੁਣ ਮੈਂ ਜੀਰਾ ਚਾਵਲ ਤਿਆਰ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਮੈਂ ਕੁੱਕਰ ਦੇ ਵਿੱਚ ਤੇਲ ਪਾ ਕੇ ਉਸ ਵਿੱਚ ਜੀਰਾ ਪਾ ਕੇ ਇੱਕ ਗਲਾਸ ਚਾਵਲ ਅਤੇ 2 ਗਲਾਸ ਪਾਣੀ ਪਾ ਕੇ, ਥੋੜ੍ਹਾ ਜਿਹਾ ਨਮਕ ਪਾ ਕੇ, ਇਸ ਵਿੱਚ ਕਾਲੀ ਮਿਰਚ ਪਾ ਕੇ ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਦੋ ਵਿਸਲਾਂ ਲਗਾ ਕੇ ਅਤੇ ਚਾਵਲ ਰੈਡੀ ਕਰ ਲਏ। ਤੁਸੀਂ ਦੇਖੋਗੇ ਕਿੰਨੇ ਵਧੀਆ ਚਾਵਲ ਬਣ ਕੇ ਰੈਡੀ ਹੋਏ ਨੇ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖੋ, ਬਹੁਤ ਟੇਸਟੀ ਲੱਗਦੇ ਆ।